ਸਤਿ ਸ੍ਰੀ ਅਕਾਲ, ਮੈਂ ਸੋਢੀ ਵਿਕਰਮ ਸਿੰਘ। ਮੈਂ ਇੱਕ ਸਪੋਰਟਸਮੈਨ ਰਿਹਾ ਸਾਰੀ ਉਮਰ। ਸੁਪਨਾ ਸੀਗਾ ਕਿ ਮੈਂ ਅਨੰਦਪੁਰ ਸਾਹਿਬ ਜ਼ਰੂਰ ਕੁਝ ਕਰਨਾ, ਕਿ ਅਨੰਦਪੁਰ ਸਾਹਿਬ ਵਿੱਚ ਇੰਨੀ ਕੋਈ ਖਾਸ ਤਰੱਕੀ ਨਹੀਂ ਹੋਈ ਸੀ। ਸੋ ਮੇਰਾ ਲੱਗਿਆ ਕਿ ਮੈਂ ਕਿਹਾ ਟੂਰਿਜ਼ਮ ਦੇ ਵੱਲ ਕਿਉਂ ਨਾ ਦੇਖੀਏ। ਪੰਜਾਬ ਟੂਰਿਜ਼ਮ ਨੇ ਇੱਕ ਨਵੀਂ ਸਕੀਮ ਕੱਢੀ ਸੀਗੀ, ਫਾਰਮ ਟੂਰਿਜ਼ਮ ਸਕੀਮ ਕਰਦੇ ਸੀਗੇ, ਰੂਰਲ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੇ ਲਈ, ਕਿ ਜੇ ਅਸੀਂ ਪੰਜਾਬ ਦੇ ਫਾਰਮਰਸ ਨੂੰ ਇੱਕ ਹੋਰ ਰੈਵਨਿਊ ਦਾ ਤਰੀਕਾ ਦਸੀਏ। ਸੋ ਇਸ ਕਰਕੇ ਇਹ ਜਿਹੜੀ ਅਸੀਂ ਸਥਾਪਿਤ ਕੀਤੀ ਹੈ, ਇਹਦਾ ਨਾਮ ਹੈਗਾ ਆਨੰਦ ਐਟ the Sutlej. ਸਾਡੇ ਕੋਲ ਇੱਥੇ ਤਕਰੀਬਨ ਤਕਰੀਬਨ ਕਾਟੇਜਸ ਹੈਗੇ ਨੇ, ਉਹਦੇ ਵਿੱਚ ਬੈੱਡਰੂਮ ਹੈਗਾ, ਬਾਥਰੂਮ ਹੈਗਾ, ਛੋਟਾ ਜਿਹਾ ਏਰੀਆ ਬੈਠਣ ਵਾਸਤੇ ਹੈਗਾ। ਡਾਈਨਿੰਗ ਹਾਲ ਇੱਕ ਸਾਡਾ ਬਹੁਤ ਵੱਡਾ ਡਾਈਨਿੰਗ ਹਾਲ ਹੈ, ਜਿਹਦੇ ਵਿੱਚ ਸਾਰੇ ਆ ਕੇ ਆਪਣੀਆਂ ਰੋਟੀਆਂ ਖਾਂਦੇ ਆ। ਲਾਊਂਜ ਹੈਗਾ, ਆਰਾਮ ਕਰ ਸਕਦੇ ਹੋ, ਪੂਲ ਟੇਬਲ ਹੈਗਾ ਹੈ। ਅਸੀਂ ਇਹਨੂੰ ਕੋਸ਼ਿਸ਼ ਕੀਤੀ ਹੈ ਉਹ ਰੰਗਤ ਦੇਣ ਦੀ। ਤੋਂ ਆਪਾਂ ਕੀ ਕੀਤਾ ਹੈ ਕਿ ਸਾਰੇ ਜਿਹੜੇ ਸਾਡੇ ਪੈਦਲ ਚੱਲਣ ਵਾਲੇ ਰਸਤੇ ਬਣੇ ਹੋਏ ਹੈ, ਇਹਦੇ ਵਿੱਚ ਛੋਟੀ ਜਿਹੜੀ ਗੋਲ ਰੋੜੀ, ਉਹਦੇ ਅਸੀਂ ਪ੍ਰਯੋਗ ਕੀਤਾ ਹੈ। ਇੱਕ ਆਰਗੈਨਿਕ ਖੇਤੀ ਤੋਂ ਅਸੀਂ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਆ ਗੈਸਟ ਆਉਂਦੇ ਆ, ਉਹਨਾਂ ਨੂੰ ਅਸੀਂ ਆਰਗੈਨਿਕ ਖੇਤੀ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਤੋਂ ਆਪਾਂ ਇੱਕ ਛੋਟੀ ਜਿਹੀ ਗਊਸ਼ਾਲਾ ਬਣਾਈ ਹੈ ਇੱਥੇ, ਜਿਹਦੇ 'ਚ ਅਸੀਂ ਉਹਨੇ ਇੱਕ ਪਸ਼ੂ ਰੱਖੇ ਨੇ। ਦੂਜਾ ਹੈ ਕਿ ਨਾਲ ਦੇ ਨਾਲ ਜਿਹੜਾ ਆਰਗੈਨਿਕ ਮੈਨਿਓਰ ਬਣਦਾ, ਉਹ ਅਸੀਂ ਗੋਬਰ ਗੈਸ ਪਲਾਂਟ ਇੱਥੇ ਲਾਇਆ ਹੈ। ਉਹ ਗੈਸ ਦੇ ਨਾਲ ਸਾਡਾ ਜਿਹੜਾ ਹੈ ਕਿਚਨ ਦਾ ਜਿਹੜਾ ਸਾਰਾ ਗੈਸ ਦੀ ਜ਼ਰੂਰਤ ਪੂਰੀ ਹੋ ਜਾਂਦੀ ਹੈ। ਫਾਰਮ ਟੂ ਪਲੇਟ, ਉਹਦਾ ਮਤਲਬ ਹੈ ਕਿ ਤੁਹਾਡੇ ਖੇਤ ਤੋਂ ਸਿੱਧਾ ਪਲੇਟ ਦੇ ਉੱਤੇ ਖਾਣਾ ਆ ਜਾਂਦਾ ਹੈ। ਤੋਂ ਸਾਡੀਆਂ ਸਬਜ਼ੀਆਂ, ਸਾਡਾ ਗੇਹੂੰ, ਚਾਵਲ ਸਾਰਾ ਅਸੀਂ ਇੱਥੇ ਹੀ ਪੈਦਾਵਾਰ ਕਰਦੇ ਹਾਂ। ਉਹਦੇ ਉਹਦੀ ਉਹਦੀ ਜਿਹੜੀ ਹੈਗੀ ਅਸੀਂ ਆਪਣੇ ਗੈਸਟਾਂ ਨੂੰ ਉਹਦੇ ਉਹਦਾ ਆਨੰਦ ਮਾਣਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਕਿ ਅਸੀਂ ਪਲਾਸਟਿਕ ਦੀ ਬੋਤਲਾਂ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਕਰਕੇ ਅਸੀਂ ਗਲਾਸ ਦੀਆਂ ਬੋਤਲਾਂ ਰੀਫਿਲੇਬਲ ਉਹ ਇਸਤੇਮਾਲ ਕਰਦੇ ਹਾਂ। ਤੋ ਇਸ ਨਾਲ ਕਰਕੇ ਮੇਰਾ ਜਿਹੜਾ ਸਾਰੇ ਪੰਜਾਬ ਦੇ ਵਸਨੀਕਾਂ ਨੂੰ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇਸ ਪਾਸੇ ਵੀ ਜ਼ਰੂਰ ਧਿਆਨ ਦਿਓ। ਪੰਜਾਬ ਸਰਕਾਰ ਬਹੁਤ ਕੋਸ਼ਿਸ਼ ਕਰ ਰਹੀ ਹੈ ਕਿ ਇਸ ਰੂਰਲ ਟੂਰਿਜ਼ਮ ਨੂੰ ਵਧਾਵਾ ਦੇਣ ਦੀ। ਇੰਨਾ ਕਰਕੇ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਹ ਇੱਕ ਬਹੁਤ ਵੱਡਾ ਉਪਰਾਲਾ ਚੁੱਕਿਆ, ਤੇ ਖਾਸ ਕਰਕੇ ਸੀਐਮ ਸਾਹਿਬ ਸਾਡੇ ਭਗਵੰਤ ਮਾਨ ਜੀ, ਮੈਂ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।